ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ ਜੀ? ਸਵੇਰ ਦਾ ਟਾਈਮ ਹੈ ਜੀ, ਮੈਨੂੰ ਲੱਗਦਾ ਵੀ 11 ਕੁ ਵਜੇ ਹੋਣੇ ਆ। ਤੇ ਅੱਜ ਸੋਚਿਆ ਸੀ ਅਲਟੋ ਨੂੰ ਅਸੀਂ ਸਟਾਰਟ ਕਰੀਏ ਤੇ ਸਲਾਹ ਜੀ ਕਰਦੇ ਹਾਂ ਵੀ ਆਪਾਂ ਇਹਨੂੰ ਜਾਣੀ ਸੇਲ ਕਰ ਦਈਏ। ਮੇਰਾ ਤਾਂ ਦਿਲ ਨਹੀਂ ਕਰਦਾ ਸੀ, ਪਰ ਇਹ ਕਹਿੰਦੇ ਸੀ ਵੀ ਖੜ੍ਹੀ ਨੇ, ਇਹਨੇ ਖਰਾਬ ਹੀ ਹੋ ਜਾਣਾ, ਕਿਉਂਕਿ ਇਹਨੂੰ ਜਰ ਜਿਹੀ ਪੈਣ ਲੱਗ ਗਈ ਸੀ। ਤੇ ਫਿਰ ਦੂਜੀ ਗੱਡੀ ਨਾਲ ਇਹਨੂੰ ਲਾ ਕੇ, ਬੈਟਰੀ ਚਾਰਜ ਕਰਕੇ ਵੀ ਸਟਾਰਟ ਕਰਕੇ ਦੇਖਦੇ ਹਾਂ ਵੀ ਨਹੀਂ ਤਾਂ ਫਿਰ ਆਪਾਂ ਇਹਦੇ ਵਿੱਚ ਬੈਟਰੀ ਧਰ ਲਾਂਗੇ, ਹੈ ਨਾ। ਪਰ ਜਦੋਂ ਆਪਾਂ ਉਹਦੇ ਨਾਲ ਤਾਰਾਂ ਜੋੜੀਆਂ ਤੇ ਫਿਰ ਇਹ ਸਟਾਰਟ ਹੋ ਗਈ ਸੀਗੀ। ਕਿਉਂਕਿ ਕਈ ਵਾਰੀ ਜਦੋਂ ਆਪਣੇ ਕੋਲ ਚੀਜ਼ ਆਉਂਦੀ ਆ, ਬਹੁਤ ਚਾਅ ਨਾਲ ਲਈ ਹੁੰਦੀ ਆ, ਉਹਨੂੰ ਵੇਚਦੇ ਹੋਏ ਚਾਹੇ ਉਹਦੇ ਨਾਲੋਂ ਵੱਡੀ ਚੀਜ਼ ਆਪਾਂ ਨੂੰ ਪਰਮਾਤਮਾ ਨੇ ਦੇ ਤੀ, ਪਰ ਫਿਰ ਵੀ ਉਹ ਚੀਜ਼ ਨੂੰ ਵੇਚਣ ਨੂੰ ਦਿਲ ਨਹੀਂ ਕਰ ਰਿਹਾ ਸੀ ਮੇਰਾ। ਪਰ ਦੇਖਦੇ ਹਾਂ, ਚਲੋ ਸਟਾਰਟ ਕੀਤੀ ਆ ਹਜੇ ਤਾਂ ਆਪਾਂ। ਇਹਨਾਂ ਨੇ ਤਾਰਾਂ ਬਣਾ ਲਈਆਂ ਸੀ, ਕਹਿੰਦੇ ਸੀ ਵੀ ਊਂ ਵੀ ਕਿਸੇ ਦੀ ਜੇ ਹੈਲਪ ਹੋ ਜਾਇਆ ਕਰੂ ਗੱਡੀ 'ਚ, ਕਹਿੰਦੇ ਸੀ ਵੀ ਤਾਰ ਇਹ ਮੈਂ ਰੱਖ ਲੂੰਗਾ ਵਿੱਚ। ਮੈਂ ਕਿਹਾ ਚੱਲ ਤੁਹਾਡੀ ਮਰਜ਼ੀ ਆ, ਵੀ ਕਈ ਵਾਰੀ ਕਿਸੇ ਦੀ ਗੱਡੀ ਰਾਹ ਦੇ ਵਿੱਚ ਖੜ੍ਹ ਜਾਂਦੀ ਹੈ ਜੀ, ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਕਈ ਵਾਰੀ ਆਪਾਂ ਨਹੀਂ ਪੁੱਛਦੇ, ਕੀ ਪਤਾ ਛੋਟੀ ਜਿਹੀ ਗੱਲ ਪਿੱਛੇ ਕਿਹਦੀ ਹੈਲਪ ਹੋ ਜੇ, ਹੈ ਨਾ। ਤੇ ਕਈ ਵਾਰੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਜ਼ਮਾਨਾ ਕਿਵੇਂ ਦਾ, ਆਪਾਂ ਖੜ੍ਹਦੇ ਵੀ ਨਹੀਂ ਹੈਗੇ। ਪਰ ਉਹ ਜਿੰਨੀ ਕੁ ਹੋ ਸਕੇ ਆਪਾਂ ਕਹਿ ਵੀ ਦਿੰਦੇ ਹਾਂ ਵੀ ਚੱਲ ਸਮਾਂ ਨਹੀਂ ਹੈਗਾ ਉਹ। ਤੇ ਟਫੀ ਨੂੰ ਕਨਫਿਊਜ਼ ਹੋਇਆ ਪਿਆ ਸੀ ਟਫੀ ਵੀ ਇਹ ਜਾਣਗੇ ਕਿਹੜੀ ਗੱਡੀ ਵਿੱਚ, ਵੀ ਇਹਨਾਂ ਨੇ ਤਾਂ ਦੋਨੋਂ ਹੀ ਕੱਢ ਲਈਆਂ ਬਾਹਰ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਪਿੱਛੇ ਲਾ ਦਿੰਦੀ ਹਾਂ, ਪਰ ਇਹਨੂੰ ਇਹ ਹੋਇਆ ਪਿਆ ਸੀ ਵੀ ਮੈਂ ਮੰਮਾ ਦੇ ਨਾਲ ਬੈਠ ਜਾਂ ਗੱਡੀ ਦੇ ਵਿੱਚ, ਵੀ ਕਿਤੇ ਇਕੱਲੇ ਨਾ, ਕਿਉਂ ਕਈ ਵਾਰੀ ਮੈਂ ਲੈ ਜਾਂਦੀ ਹੁੰਦੀ ਸੀ। ਹੁਣ ਤਾਂ ਕਾਫੀ ਸਮੇਂ ਤੋਂ ਆਪਾਂ ਨੂੰ ਚਲਾਉਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਪਰ ਫਿਰ ਵੀ ਇਹ ਆਲੇ ਦੁਆਲੇ ਗੇੜੇ ਕੱਢੀ ਹੋ ਗਿਆ। ਫਿਰ ਇਹ ਕਹਿੰਦੇ ਸੀ ਚੱਲ ਮੈਂ ਇਹਨੂੰ ਵਿੱਚ ਬਿਠਾ ਦਿੰਦਾ, ਕਿਤੇ ਟਾਇਰ ਥੱਲੇ ਆ ਜਾਵੇ। ਬਸ ਉਹ ਹੁਣ ਉੱਧਰ ਨੂੰ ਚਲਿਆ ਗਿਆ। ਦਿਲ ਨਹੀਂ ਸੀ ਕਰਦਾ ਮੇਰਾ ਇਹਨੂੰ ਵੇਚਣ ਨੂੰ, ਪਰ ਫਿਰ ਇਹਨਾਂ ਦੀ ਵੀ ਗੱਲ ਮੈਨੂੰ ਠੀਕ ਲੱਗੀ ਵੀ ਖੜ੍ਹੀ ਵੀ ਕੀ ਕਰੂਗੀ, ਵੀ ਚੱਲ ਜੇ ਤਾਂ ਆਪਾਂ ਬਹੁਤ ਵੱਡਾ ਟੱਬਰ ਹੋਵੇ, ਹੈ ਨਾ, ਵੀ ਚਲਾਉਣ ਵਾਲੇ ਕਈ ਜੀਅ ਨੇ, ਚਲੋ ਇੱਕ ਉਹ ਲੈ ਗਿਆ, ਦੂਜਾ ਲੈ ਗਿਆ ਦੂਜੀ ਨੂੰ, ਹੈ ਨਾ। ਇੱਦਾਂ ਵੀ ਆਪਣੇ ਕੋਲ ਤਾਂ ਸਮਾਂ ਹੀ ਨਹੀਂ ਹੈਗਾ ਪਹਿਲਾਂ ਚਲਾਉਣ ਦਾ। ਰੱਖੀ ਤਾਂ ਤਾਂ ਹੀ ਸੀ ਵੀ ਚੱਲ ਇਹਨੂੰ ਮੈਂ ਚਲਾ ਲਿਆ ਕਰੂੰਗੀ। ਤੇ ਆ ਗਿਆ ਸੀ ਵਿੱਚ ਇਹ। ਇਹਨੂੰ ਐ ਹੁੰਦਾ ਵੀ ਆਪਾਂ ਇਹਦੇ ਵਿੱਚ ਜਾਂਦੇ ਹੁੰਦੇ ਹਾਂ, ਵੀ ਇਹਦੇ ਵਿੱਚ ਜਾਣਗੇ ਹੁਣ ਇਹ। ਕਈ ਵਾਰੀ ਜਾਨਵਰ ਵੀ ਆਪਣੀ ਭਾਸ਼ਾ ਬਿਲਕੁਲ ਚੰਗੀ ਤਰ੍ਹਾਂ ਸਮਝ ਲੈਂਦੇ ਨੇ ਜੀ। ਬਾਕੀ ਜਿਹੜੀ ਉਹਨਾਂ ਦੇ ਮਤਲਬ ਦੀ ਗੱਲ ਹੁੰਦੀ ਆ, ਉਹ ਤਾਂ ਉਹਨਾਂ ਨੂੰ ਬਹੁਤ ਛੇਤੀ ਸਮਝ ਆਉਂਦੀ ਆ। ਜਿਵੇਂ ਗੱਡੀ ਕੱਢਦੇ ਆ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਜਾਣਗੇ ਕਿਤੇ। ਤੇ ਜਦੋਂ ਕੁਛ ਖਾਣ ਪੀਣ ਲੱਗਦੇ ਆ, ਉਦੋਂ ਵੀ ਇਹਨੂੰ ਇੱਦਾਂ ਹੋ ਜਾਂਦਾ ਵੀ ਇਹ ਕੁਛ ਖਾਣ ਪੀਣਗੇ, ਮੈਨੂੰ ਵੀ ਕੁਛ ਪਾਉਣਗੇ। ਸਿਆਣੇ ਬਹੁਤ ਹੁੰਦੇ ਨੇ ਇਹ। ਆਰਾਮ ਨਾਲ ਬੈਠ ਗਿਆ ਸੀ ਵੀ ਪਤਾ ਨਹੀਂ ਬਾਹਰ ਜਾਣਾ। ਜਦੋਂ ਮੈਂ ਖੜ੍ਹਾ ਤੀ, ਫਿਰ ਵੀ ਆਰਾਮ ਨਾਲ ਬੈਠਾ ਰਿਹਾ ਵਿੱਚ।
ਤੇ ਹੁਣ ਵੀ ਮੈਂ ਵੀਡੀਓ ਐਡੀਟਿੰਗ ਕਰ ਰਹੀ ਹਾਂ, ਮੇਰੇ ਕੋਲ ਹੀ ਆ ਕੇ ਬੈਠਾ ਰਹਿੰਦਾ ਇਹ। ਇਹ ਨਹੀਂ ਵਸਾਹ ਨਹੀਂ ਖਾਂਦਾ, ਜੇ ਮੇਰੇ ਕੋਲ ਬੈਠੂਗਾ ਤਾਂ ਇਹਨਾਂ ਕੋਲ ਭੱਜ ਲੂਗਾ, ਜੇ ਇਹ ਕਿਤੇ ਬਾਹਰ ਚਲੇ ਜਾਣਗੇ ਤਾਂ ਵੀ ਦੇਖੀ ਜਾਊਗਾ ਵੀ ਆਏ ਨਹੀਂ, ਆਏ ਨਹੀਂ। ਬਹੁਤ ਕਿਊਟ ਜਿਹਾ ਸਾਡਾ ਬੱਚਾ ਇਹ, ਛੋਟਾ ਜਿਹਾ, ਕਿਉਂਕਿ ਜਦ ਛੋਟੇ ਛੋਟੇ ਨਾ ਪਾਲਦੇ ਆ ਨਾ, ਬਹੁਤ ਪਿਆਰ ਆਉਂਦਾ। ਇਹ ਮੇਰਾ ਬੇਟਾ ਜਦੋਂ ਬਾਹਰ ਨੂੰ ਗਿਆ, ਸਾਨੂੰ ਦੇ ਗਿਆ ਸੀ, ਮੰਮਾ ਤੁਹਾਡਾ ਦਿਲ ਲੱਗ ਜਿਆ ਕਰੂਗਾ। ਤੇ ਵਾਕਈ ਉਹਦੀ ਗੱਲ ਸੱਚ ਹੋਈ ਆ, ਹੈ ਨਾ, ਇਹਦੇ ਨਾਲ ਬਹੁਤ ਸਾਡਾ ਦਿਲ ਲੱਗਿਆ ਰਹਿੰਦਾ ਹਰ ਵਕਤ। ਜਿਹੜੇ ਜਿਹੜੇ ਡੌਗ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਤਾਂ ਇਹ ਸਾਰਾ ਕੁਛ ਪਤਾ ਹੀ ਹੋਊਗਾ, ਹੈ ਨਾ, ਵੀ ਇਹਨਾਂ ਕੰਨੀ ਦੇਖ ਕੇ ਵੱਡੇ ਤੋਂ ਵੱਡਾ ਦੁੱਖ ਬੰਦਾ ਭੁੱਲ ਜਾਂਦਾ ਹੈ। ਬਹੁਤ ਪਿਆਰ ਕਰਦਾ ਸਾਨੂੰ, ਜੇ ਅਸੀਂ ਇਹਦਾ ਕਰਦੇ ਹਾਂ ਤਾਂ ਇਹ ਵੀ ਸਾਡਾ ਕਰਦਾ। ਗੱਡੀ ਪਹਿਲਾਂ ਸਟਾਰਟ ਕਰ ਲਈ ਸੀ ਦੁਬਾਰਾ, ਫੇਰ ਜਦੋਂ ਉਹਨੂੰ ਦੂਜੀ ਗੱਡੀ ਅੰਦਰ ਲਾਤੀ, ਇਹ ਆਪਣਾ ਫੇਰ ਬੰਦ ਹੋ ਗਈ। ਪਤਾ ਨਹੀਂ ਕਹਿੰਦੀ ਸੀ ਮੈਂ ਜਾਣਾ ਨਹੀਂ, ਤੁਹਾਡੇ ਕੋਲ ਹੀ ਰਹਿਣਾ ਹੈ। ਚਲੋ ਫਿਰ ਇਹਨਾਂ ਨੇ ਤਾਰਾਂ ਲਾ ਕੇ ਦੁਬਾਰਾ ਫੇਰ ਸਟਾਰਟ ਕਰਤੀ ਸੀ। ਬਾਕੀ ਸਾਨੂੰ ਕੰਮ ਸੀਗਾ, ਸੋਚਿਆ ਸੀ ਚੱਲ ਅਸੀਂ ਜਾ ਆਉਂਦੇ ਹਾਂ। ਅਸੀਂ ਜਾਣਾ ਸੀਗਾ ਡਾਕਖਾਨੇ, ਕਿਉਂਕਿ ਆਪਣਾ YouTube ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹੈ ਨਾ, ਮੋਨੀਟਾਈਜ਼ ਹੋ ਚੁੱਕਿਆ ਹੈ ਤੇ ਉਹਦਾ ਐਡਸੈਂਸ ਨੰਬਰ ਹਜੇ ਆਪਣੇ ਕੋਲ ਨਹੀਂ ਆਇਆ। ਫਿਰ ਆਪਾਂ ਸੋਚਿਆ ਸੀਗਾ ਵੀ ਚਲੋ ਆਪਾਂ ਉੱਥੇ ਜਾ ਕੇ ਆਵਾਂਗੇ। ਫਿਰ ਇਹ ਕਹਿੰਦੇ ਵੀ ਚੱਲ ਆਪਾਂ ਚੱਲਦੇ ਹਾਂ, ਵੀ ਪਹਿਲਾਂ ਮੈਂ ਟਫੀ ਦੀ ਕਟਿੰਗ ਜਿਹੀ ਕਰ ਦੇਵਾਂ, ਕਿਉਂਕਿ ਉਸ ਦਿਨ ਗਰਮੀ ਸੀਗੀ ਜਿਸ ਦਿਨ ਆਪਾਂ ਉਹ ਕੀਤਾ ਹੈ ਨਾ, ਗੱਡੀ ਸਟਾਰਟ ਕੀਤੀ ਆ। ਫਿਰ ਇਹ ਕਹਿੰਦੇ ਵੀ ਚੱਲ ਮੈਂ ਇਹਦੀ ਕਟਿੰਗ ਕਰ ਹੀ ਦਿੰਦਾ, ਤੇ ਇਹ ਕਟਿੰਗ ਲੱਗ ਗਏ ਸੀ ਕਰਨ। ਫਿਰ ਮੈਂ ਸੋਚਿਆ ਮੈਂ ਗੱਡੀ ਧੋ ਦਿੰਦੀ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਨੂੰ ਗੱਡੀ ਵਾਸ਼ ਕਰਨੀ ਬਹੁਤ ਵਧੀਆ ਲੱਗਦੀ ਹੈ ਜੀ। ਤੇ ਟਫੀ ਦੀ ਕਟਿੰਗ ਕਰਕੇ ਇਹਨਾਂ ਨੂੰ ਫਿਰ ਇਹ ਕਹਿੰਦੇ ਸੀ ਚੱਲ ਮੈਂ ਅੱਜ ਪਹਿਲਾਂ ਕਟਿੰਗ ਕਰਕੇ ਫਿਰ ਇਹਨੂੰ ਵਾਸ਼, ਸੌਰੀ, ਇਹਨੂੰ ਨਮਾ ਕੇ, ਤੇ ਇਹਨੂੰ ਵੀ ਥੋੜ੍ਹਾ ਜਿਹਾ ਆਰਾਮ ਮਿਲਿਆ, ਕਿਉਂਕਿ ਇਹ ਤਾਂ ਮੈਂ ਛੋਟੀ ਜਿਹੀ ਕਲਿੱਪ ਲਈ ਹੈ। ਇਹ ਤਾਂ ਜਦੋਂ ਕਟਿੰਗ ਹੁੰਦੀ ਹੈ ਬਿਲਕੁਲ ਐਂ ਪੈ ਜਾਂਦਾ ਜਿਵੇਂ ਇਹਦੇ ਵਿੱਚ ਜਾਨ ਹੀ ਨਹੀਂ ਹੁੰਦੀ ਹੈਗੀ, ਕਿਉਂਕਿ ਇਹ ਵੀ ਜਾਨਵਰ ਨੇ, ਇਹ ਵੀ ਆਪਣੇ ਵਾਂਗ ਜਦੋਂ ਨਹਾਉਂਦੇ ਆ, ਧੋਂਦੇ ਆ, ਇਹਨਾਂ ਨੂੰ ਵੀ ਐਂ ਹੁੰਦਾ ਨਾ ਵੀ ਸਾਨੂੰ ਵੀ ਆਰਾਮ ਮਿਲੇ। ਉਸ ਤੋਂ ਬਾਅਦ ਫਿਰ ਇਹ ਬਹੁਤ ਜ਼ਿਆਦਾ ਖੁਸ਼ ਹੋਇਆ, ਕਿਉਂਕਿ ਹਲਕਾ ਹਲਕਾ ਫੀਲ ਕਰ ਰਿਹਾ ਸੀ ਇਹ। ਤੇ ਇਹਦੇ ਪੈਰ ਵੀ ਹੁਣ ਤਾਂ ਠੀਕ ਹੋ ਗਏ ਸੀ, ਪਹਿਲਾਂ ਇਹਦੇ ਵਿੱਚ ਨੂੰ ਬਹੁਤ ਜ਼ਿਆਦਾ ਹੋ ਗਏ ਸੀ ਖਰਾਬ। ਤੇ ਹੁਣ ਦੇਖੋ ਜਦ ਖੋਲਾਂਗੇ ਇਹਨੂੰ ਕਿੱਦਾਂ ਭੱਜੂਗਾ ਇਹ। ਬਹੁਤ ਮਸਤੀ ਕਰਦਾ, ਫਿਰ ਬੜੀ ਖੁਸ਼ੀ ਹੁੰਦੀ ਹੈ ਇਹਨੂੰ ਵੀ ਮੈਂ ਨਹਾ ਲਿਆ, ਸੋਹਣਾ ਬਣ ਗਿਆ। ਤੇ ਇਹ ਕਲਿੱਪਾਂ ਜੀ ਮੈਂ ਕਈ ਵਾਰੀ ਆਪਣੇ ਬੱਚਿਆਂ ਵਾਸਤੇ ਵੀ ਲੈਂਦੀ ਹਾਂ, ਹੈ ਨਾ, ਉਹਨਾਂ ਦਾ ਰੱਖਿਆ ਹੋਇਆ ਸੀਗਾ ਇਹ। ਮੇਰਾ ਬੇਟਾ ਬਹੁਤ ਚਾਅ ਨਾਲ ਲੈ ਕੇ ਆਇਆ ਸੀ। ਫਿਰ ਜਦੋਂ ਉਹ ਬਲੌਗ ਦੇਖਦਾ, ਇਹਨੂੰ ਦੇਖਦਾ ਵਿੱਚ, ਫਿਰ ਬਹੁਤ ਖੁਸ਼ ਹੁੰਦਾ। ਦੇਖੋ ਇਹ ਭੱਜ ਰਿਹਾ ਸੀ।
ਜਾਨਵਰ ਨੂੰ ਜੇ ਰੱਖਣਾ ਤਾਂ ਫੈਮਿਲੀ ਮੈਂਬਰ ਬਣਾ ਕੇ ਰੱਖੋ, ਨਹੀਂ ਤਾਂ ਫਿਰ ਮੈਨੂੰ ਲੱਗਦਾ ਵੀ ਰੱਖਣ ਦੀ ਜ਼ਰੂਰਤ ਹੀ ਨਹੀਂ। ਜੇ ਆਪਾਂ ਇੱਕ ਵਾਰੀ ਕਿੱਲੇ 'ਤੇ ਬੰਨ੍ਹਤਾ ਹੈ ਨਾ, ਖੋਲ੍ਹਿਆ ਹੀ ਨਾ ਮੁੜ ਕੇ, ਫਿਰ ਉਹਦਾ ਤਾਂ ਰੱਖਣ ਦਾ ਕੋਈ ਫਾਇਦਾ ਨਹੀਂ ਜੀ। ਜਾਨਵਰ ਵੀ ਰੱਖੋ, ਬੜੇ ਚਾਅ ਨਾਲ ਰੱਖੋ, ਹੈ ਨਾ। ਘਰ ਦੇ ਵਿੱਚ ਬੂਟੇ ਵੀ ਜ਼ਰੂਰ ਲਾਓ, ਕਿਉਂਕਿ ਇਹ ਕੁਦਰਤ ਹੈ ਜੀ। ਜੇ ਆਪਾਂ ਕੁਦਰਤ ਨਾਲ ਪਿਆਰ ਕਰਾਂਗੇ ਤਾਂ ਇਹ ਫੁੱਲ ਬੂਟੇ ਵੀ ਆਪਣੇ ਨਾਲ ਗੱਲਾਂ ਕਰਦੇ ਨੇ, ਅਤੇ ਜਿਨ੍ਹਾਂ ਨੂੰ ਉਹਨਾਂ ਨਾਲ ਗੱਲਾਂ ਕਰਨੀਆਂ ਆਉਂਦੀਆਂ ਨੇ। ਅਤੇ ਬਸ ਇਸ ਤੋਂ ਬਾਅਦ ਫਿਰ ਅਸੀਂ ਚਲੇ ਗਏ ਸੀ ਡਾਕਖਾਨਾ, ਆਪਣੇ ਜ਼ਿਆਦਾ ਦੂਰ ਨਹੀਂ ਹੈਗਾ, ਪਰ ਜਦੋਂ ਉੱਥੇ ਗਏ ਤਾਂ ਫਿਰ ਡਾਕੀਆ ਮਿਲਿਆ ਹੀ ਨਹੀਂ। ਕਈ ਤੋਂ ਫੋਨ ਨੰਬਰ ਵੀ ਪੁੱਛਿਆ, ਫੋਨ ਨੰਬਰ ਵੀ ਨਹੀਂ ਸਾਨੂੰ ਮਿਲਿਆ। ਹੁਣ ਦੇਖਦੇ ਹਾਂ 2-4 ਦਿਨਾਂ ਬਾਅਦ ਫਿਰ ਆਪਾਂ ਜਾ ਕੇ ਆਉਂਦੇ। ਗੱਡੀ ਇਹਨਾਂ ਨੇ ਤਾਂ ਬੈਕ ਕਰ ਲਈ ਸੀ। ਜਿਹੜੇ ਮੈਂ ਤੁਹਾਨੂੰ ਕਤੂਰੀਏ ਦਿਖਾਏ ਸੀ ਨਾ ਇੱਕ ਦਿਨ ਪਹਿਲਾਂ ਬਲੌਗ ਦੇ ਵਿੱਚ, ਉਹ ਵਿਚਾਰੇ ਇੱਕ ਇੱਕ ਕਰਕੇ ਸਾਰੇ ਹੀ ਮਰ ਗਏ। ਪਤਾ ਨਹੀਂ ਤਾਂ ਠੰਡ ਕਰਕੇ, ਪਤਾ ਨਹੀਂ ਭੁੱਖ ਕਰਕੇ। ਰੋਟੀ ਤਾਂ ਵੈਸੇ ਉਹਨਾਂ ਨੂੰ ਕੋਈ ਨਾ ਕੋਈ ਪਾ ਹੀ ਦਿੰਦਾ ਸੀ, ਆਪਾਂ ਵੀ ਪਾ ਦਿੰਦੇ ਸੀ। ਅਤੇ ਇੱਥੇ ਹੀ ਖੂੰਜੇ 'ਤੇ ਸੂਈ ਹੋਈ ਸੀ ਕੁੱਤੀ, ਉਹ ਵਿਚਾਰੀ ਇਕੱਲੀ ਹੋ ਰਹਿ ਗਈ, ਹੈ ਨਾ। ਬਹੁਤ ਫੀਲ ਹੁੰਦਾ ਜਦੋਂ ਇੱਦਾਂ ਜਾਨਵਰ ਨਾਲ ਇੱਦਾਂ ਹੁੰਦਾ ਏ। ਅਤੇ ਗੁਰੂ ਘਰ ਆ। ਮੈਂ ਅੱਜ ਵੀਡੀਓ ਨਵੇਂ ਫੋਨ ਦੇ ਵਿੱਚ ਸ਼ੂਟ ਕੀਤੀ ਆ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੋਈ ਕੁਆਲਿਟੀ ਦਾ ਫਰਕ ਲੱਗਿਆ ਤੁਹਾਨੂੰ? ਇੰਨਾ ਜ਼ੂਮ ਹੋ ਜਾਂਦਾ ਸੀ ਗੁਰੂ ਘਰ ਵੀ, ਬਿਲਕੁਲ ਇੱਦਾਂ ਲੱਗਦਾ ਸੀ ਵੀ ਜਿਵੇਂ ਨੇੜੇ ਹੀ ਹੁੰਦਾ ਹੈ, ਹੈ ਨਾ। ਅਤੇ ਕੋਈ ਵੀ ਬੱਚਿਆਂ ਕੋਲ ਤੋਂ ਗਿਫਟ ਆਉਂਦਾ ਜੀ, ਉਹਦੀ ਖੁਸ਼ੀ ਤਾਂ ਮਾਪਿਆਂ ਨੂੰ ਹੁੰਦੀ ਓ ਆ, ਤੁਹਾਨੂੰ ਵੀ ਹੁੰਦੀ ਹੋਊਗੀ ਅਤੇ ਸਾਨੂੰ ਵੀ ਬਹੁਤ ਹੋਈ ਆ ਜੀ। ਬਸ ਉੱਥੋਂ ਫਿਰ ਬਾਹਲਾ ਟਾਈਮ ਲੱਗਿਆ ਨਹੀਂ, ਤੁਹਾਨੂੰ ਦੱਸਿਆ ਵੀ ਡਾਕਖਾਨਾ ਬਹੁਤੀ ਦੂਰ ਨਹੀਂ ਹੈਗਾ। ਫਿਰ ਆਪਾਂ ਘਰ ਆ ਗਏ ਸੀਗੇ ਅਤੇ ਘਰ ਆ ਕੇ ਬਸ ਫਿਰ ਅਲਟੋ ਦਾ ਸੌਦਾ ਹੋ ਹੀ ਗਿਆ ਸੀ। ਇਹ ਕਹਿੰਦੇ ਸੀ ਵੀ ਚੱਲ ਆਪਾਂ ਦੇ ਦਿੰਦੇ ਹਾਂ, ਪਰ ਵੇਚ ਤਾਂ ਦਿੱਤੀ, ਪਰ ਫਿਰ ਵੀ ਇੱਕ ਫੀਲ ਜਿਹਾ ਉਹਦੇ ਨਾਲ ਜੁੜਿਆ ਹੁੰਦਾ ਨਾ। ਅਤੇ ਮੈਂ ਰੋਣ ਲੱਗ ਗਈ। ਕਹਿੰਦੇ ਵੀ ਤੂੰ ਰੋਂਦੀ ਕਿਉਂ ਆ, ਹੈ ਨਾ, ਵੀ ਸਾਹਮਣੇ ਤਾਂ ਜਾ ਰਹੀ ਆ ਆਪਣੇ, ਦੂਰ ਨਹੀਂ ਗਈ, ਨੇੜੇ ਹੀ ਗਈ ਆ ਆਪਣੇ, ਬਹੁਤ ਵਧੀਆ ਬੰਦੇ ਨੇ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦੇ ਕੇ ਫਿਰ ਆਪਾਂ ਸੋਚਿਆ ਸ਼ਹਿਰ ਨੂੰ ਵੀ ਐਫੀਡੇਵਿਟ ਦੇਣਾ ਸੀਗਾ ਉਹਨਾਂ ਨੂੰ ਕੋਈ, ਜਾਣੀ ਕੁਛ ਵੀ ਆਪਾਂ ਜਿਵੇਂ ਵੇਚਦੇ ਹਾਂ, ਹੈ ਨਾ, ਉਸ ਤੋਂ ਬਾਅਦ ਨਾਂ ਕਰਾਉਣੀ ਆ ਉਹਨਾਂ ਦੇ। ਅਤੇ ਫਿਰ ਸ਼ਹਿਰ ਦਾ ਬਣ ਗਿਆ ਸੀ ਪ੍ਰੋਗਰਾਮ, ਫਿਰ ਸ਼ਹਿਰ ਨੂੰ ਚੱਲੇ ਸੀ ਅਸੀਂ। ਇਹ ਜਿਹੜਾ ਵੀ ਮੁੰਡਾ ਨੇ ਸਾਡੇ ਨਾਲ ਬੈਠਾ, ਇਹਨਾਂ ਨੇ ਲਈ ਆ ਗੱਡੀ, ਇਹ ਆਪਣੇ ਨਾਲ ਦੇ ਪਿੰਡ ਵਾਲੇ ਨੇ ਅਤੇ ਬਹੁਤ ਵਧੀਆ ਬੰਦੇ ਨੇ, ਵਧੀਆ, ਬਹੁਤ ਵਧੀਆ ਬੰਦਿਆਂ ਕੋਲ ਗੱਡੀ ਗਈ ਆ ਆਪਣੀ। ਅਤੇ ਜਦੋਂ ਆਪਣਾ ਸੰਦ ਆਪਾਂ ਦੇਖਦੇ ਹਾਂ ਕਿਸੇ ਚੰਗੇ ਬੰਦੇ ਕੋਲ ਜਾਂਦਾ ਹੈ ਨਾ, ਫਿਰ ਆਪਾਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਇੱਕ ਤਾਂ ਅੱਖਾਂ ਦੇ ਸਾਹਮਣੇ ਰਹੂਗੀ। ਇਹ ਉਹਦਾ ਆਧਾਰ ਕਾਰਡ ਰਹਿ ਗਿਆ ਸੀ, ਲੈਣ ਚਲੇ ਗਿਆ ਸੀ, ਨਾਲੇ ਚਾਹ ਪੁੱਛਦੇ ਸੀ। ਬਹੁਤ ਵਧੀਆ ਬੰਦੇ ਨੇ ਜਾਣੀ ਸਾਨੂੰ ਇਹ ਨਹੀਂ ਹੋਇਆ ਵੀ ਗੱਡੀ ਕਿਸੇ ਹੋਰ ਦੇ ਹੱਥਾਂ 'ਚ ਚਲੀ ਗਈ ਆ, ਖੁਸ਼ੀ ਹੁੰਦੀ ਆ। ਬਸ ਇਸ ਤੋਂ ਬਾਅਦ ਫਿਰ ਅਸੀਂ ਸ਼ਹਿਰ ਚਲੇ ਗਏ ਸੀ ਅਤੇ ਇਹਨਾਂ ਨੂੰ ਉੱਧਰ ਦਾ ਕਚਹਿਰੀਆਂ ਦਾ ਨਿਬੇੜਿਆ ਕੰਮ, ਫਿਰ ਮੈਨੂੰ ਇਹ ਉਤਾਰ ਗਏ ਸੀ ਬਾਜ਼ਾਰ ਦੇ ਵਿੱਚ। ਅਤੇ ਆਪਾਂ ਥੋੜ੍ਹੀ ਬਹੁਤੀ ਉੱਨ ਲੈਣੀ ਸੀਗੀ, ਤੁਹਾਨੂੰ ਪਤਾ ਹੀ ਹੈ ਭੈਣਾਂ ਦੇ ਔਡਰ ਬਹੁਤ ਚੱਲ ਰਹੇ ਨੇ।
ਤੇ ਮੈਂ ਭੈਣੇ ਪਸ਼ਮ ਵਰਧਮਾਨ ਦੀ ਹੀ ਲਾਉਂਦੀ ਹਾਂ, ਮੈਂ ਤੁਹਾਨੂੰ ਵੀਡੀਓ 'ਚ ਸ਼ੋਅ ਵੀ ਕਰ ਦੂੰਗੀ। ਤੇ ਆਪਾਂ ਘਟੀਆ ਪਸ਼ਮ ਬਿਲਕੁਲ ਨਹੀਂ ਲਾਉਂਦੇ, ਇਹਦੇ ਨਾਲ ਤਾਂ ਚੀਜ਼ ਨਾ ਹੀ ਬਣਾ ਕੇ ਦਿਓ ਜੇ ਉਲਾਂਭਾ ਹੀ ਆਉਣਾ ਹੈ ਨਾ। ਜੇ ਵਧੀਆ ਕੰਮ ਕਰਾਂਗੇ ਤਾਂ ਮੇਰੀ ਬੁਟੀਕ ਵੀ ਵਧੀਆ ਚੱਲੂਗੀ ਤੇ ਆਪਣਾ ਇਹ ਕੰਮ ਵੀ ਬਹੁਤ ਵਧੀਆ ਚੱਲ ਰਿਹਾ ਤੁਹਾਡੇ ਸਾਥ ਨਾਲ। ਤੇ ਭੈਣਾਂ ਟਰਸਟ ਕਰਦੀਆਂ ਨੇ ਭੈਣੇ, ਆਪਾਂ ਤੁਹਾਡਾ ਟਰਸਟ ਬਿਲਕੁਲ ਟੁੱਟਣ ਨਹੀਂ ਦੇਣਾ। ਤੇ ਮੈਂ ਇੱਕ ਸੂਟ ਰੈਡੀ ਕਰ ਲਿਆ ਸੀਗਾ, ਉਹ ਸ਼ਾਇਦ ਤੁਸੀਂ ਸ਼ਾਰਟ ਵੀਡੀਓ ਦੇ ਵਿੱਚ ਦੇਖ ਹੀ ਲਓਗੇ ਜਾਂ ਫਿਰ ਕੱਲ੍ਹ ਵਾਲੇ ਬਲੌਗ ਦੇ ਵਿੱਚ ਦੇਖ ਲਓਗੇ। ਮੈਂ ਪਿੰਡ ਨੂੰ ਪਾ ਕੇ ਗਈ ਸੀਗੀ ਉਹ। ਇੱਥੋਂ ਉਹਦੇ ਵਾਸਤੇ ਲੈਸ ਲਈ ਸੀਗੀ, ਮੈਂ ਤਿਆਰ ਕਰੂੰਗੀ ਫਿਰ। ਮੈਂ ਜਿਹੜੀ ਆਹ ਵਾਲੀ ਲੈਸ ਆ, ਇਹ ਲਈ ਆ ਮੈਂ ਆਪਣੇ ਸੂਟ ਵਾਸਤੇ, ਇੱਦਾਂ ਦੀ ਕਢਾਈ ਆ ਉਹਦੇ ਵਿੱਚ। ਬਸ ਇੱਕ ਦੋ ਦਿਨਾਂ ਦੇ ਵਿੱਚ ਰੈਡੀ ਕਰ ਲੂੰਗੀ। ਤੁਹਾਨੂੰ ਪਤਾ ਹੀ ਹੈ ਜੀ, ਘਰ ਦੇ ਕੰਮਾਂ ਕਰਕੇ ਨਾ ਵੀ ਥੋੜ੍ਹਾ ਜਿਹਾ ਮੁਸ਼ਕਲ ਜਿਹਾ ਹੋ ਜਾਂਦਾ। ਮੰਮੀ ਨੂੰ ਦਵਾਈ ਦਵਾਉਣੀ ਸੀਗੀ, ਉੱਥੇ ਵੀ ਜਾਣਾ ਜ਼ਰੂਰੀ ਆ। ਤੇ ਬਸ ਕੱਲ੍ਹ ਨੂੰ ਫਿਰ ਪਿੰਡ ਨੂੰ ਜਾਵਾਂਗੇ, ਅੱਜ ਦੇ ਕੰਮ ਇੱਥੋਂ ਨਿਬੇੜ ਕੇ ਫਿਰ ਚੱਲਾਂਗੇ ਆਪਾਂ। ਇੱਥੋਂ ਇਹ ਪਸ਼ਮ ਆਈ ਹੈ ਨਵੀਂ, ਜਿਹੜੀ ਪਹਿਲੀ ਆਪਣੀ ਟਾਈ ਐਂਡ ਡਾਈ ਦੀ ਆ, ਉਹ ਤਾਂ ਫਿਲਹਾਲ ਸਟਾਕ ਖਤਮ ਹੋ ਗਿਆ ਸੀਗਾ। ਇਹ ਉਹਦੀ ਜਗ੍ਹਾ 'ਤੇ ਆਇਆ ਜਾਣੀ ਇਹ ਆਪਾਂ ਇਹ ਜਿਹੜੀ ਸਕਾਈ ਬਲੂ ਆ, ਦੂਜੇ ਨੰਬਰ ਵਾਲੀ ਆ, ਇਹਦਾ ਆਪਾਂ ਨੇ ਸਕੀਵੀ ਬੁਣਨੀ ਦਿੱਤੀ ਹੋਈ ਆ ਬਿਨਾਂ ਬਾਹਾਂ ਤੋਂ। ਜਦੋਂ ਬਣ ਗਈ ਫਿਰ ਤੁਹਾਨੂੰ ਦਿਖਾਉਂਗੀ ਮੈਂ। ਤੁਸੀਂ ਵੀ ਇਹਦੇ ਵਿੱਚੋਂ ਕੋਈ ਵੀ ਕਲਰ ਜੇ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਮੈਨੂੰ ਦੱਸ ਦਿਓ ਵੀ ਇੱਦਾਂ ਦਾ ਕਲਰ ਹੈ ਜਿਹੜਾ ਸਾਨੂੰ ਚਾਹੀਦਾ। ਤੇ ਬਸ ਭੈਣੇ, ਥੋੜ੍ਹੀ ਜਿਹੀ ਕਾਹਲੀ ਨਾ ਕਰਿਆ ਕਰੋ, ਕਿਉਂਕਿ ਹੈਂਡਮੇਡ ਚੀਜ਼ਾਂ ਨੂੰ ਬਹੁਤ ਟਾਈਮ ਲੱਗ ਜਾਂਦਾ। ਜੇ ਕਾਹਲੀ ਕਰੋਗੇ ਫਿਰ ਤੁਸੀਂ ਉਲਾਂਭਾ ਦਓਗੇ, ਭੈਣੇ ਇੱਥੋਂ ਨਹੀਂ ਕੀਤਾ, ਆਹ ਨਹੀਂ ਚੀਜ਼, ਉਹ ਢਿੱਲੀ ਬੁਣਤੀ ਤੁਹਾਨੇ, ਹੈ ਨਾ। ਜੇ ਤੁਹਾਨੂੰ ਵਧੀਆ ਚੀਜ਼ ਚਾਹੀਦੀ ਤਾਂ ਟਾਈਮ ਤੁਹਾਨੂੰ ਦੇਣਾ ਪਊਗਾ। ਇਸੇ ਕਰਕੇ ਹੁਣ ਮੈਂ ਕੋਈ ਔਡਰ ਜਾਣੀ ਨਹੀਂ ਲੈ ਰਹੀ। ਮੈਨੂੰ ਇਹ ਹੁੰਦਾ ਵੀ ਆਰਾਮ ਨਾਲ ਚੀਜ਼ ਬਣਾਵਾਂ, ਉਹ ਚੀਜ਼ ਬਣਾ ਕੇ ਮੈਂ ਵੀਡੀਓ 'ਚ ਪਾਵਾਂ, ਉਸ ਤੋਂ ਬਾਅਦ ਫਿਰ ਮੈਂ ਔਡਰ ਲਵਾਂ। ਪਰ ਭੈਣਾਂ ਪਿਆਰ ਬਹੁਤ ਕਰਦੀਆਂ ਨੇ, ਉਹ ਕਹਿੰਦੀਆਂ ਨਹੀਂ, ਤੁਸੀਂ ਪੇਮੈਂਟ ਪਵਾ ਲਓ ਆਪਣੇ, ਜਦੋਂ ਮਰਜ਼ੀ ਬਣਾ ਕੇ ਦੇ ਦਿਓ ਤੁਸੀਂ। ਸ਼ਹਿਰ ਦੇ ਆਪਣੇ ਸਾਰੇ ਕੰਮ ਹੋ ਗਏ ਸੀ, ਪਰ ਦੋ ਤਿੰਨ ਕੰਮ ਆਪਾਂ ਨੂੰ ਫੇਰ ਯਾਦ ਆ ਗਏ ਸੀ। ਇੱਕ ਪਾਰਸਲ ਆਉਣਾ ਸੀਗਾ ਆਪਣੇ ਕੋਲ, ਉਹ ਲੈਣ ਵਾਸਤੇ ਫਿਰ ਸਾਨੂੰ ਮੇਰੇ ਪੇਕਿਆਂ ਦੇ ਕੋਲ ਨੂੰ ਹੋ ਕੇ ਅੱਗੇ ਜਾਣਾ ਸੀਗਾ। ਤੇ ਬਸ ਫਿਰ ਉਹਨੂੰ ਵੀ ਸਾਨੂੰ ਕਿੰਨਾ ਕੁ ਟਾਈਮ ਲੱਗ ਗਿਆ ਸੀ, 1 ਘੰਟਾ ਕੁ ਲੱਗ ਗਿਆ ਸੀ ਉੱਥੇ। ਬਸ ਉਸ ਤੋਂ ਬਾਅਦ ਫਿਰ ਉਹ ਸਗੋਂ ਚਾਹ ਕਹਿੰਦੇ ਸੀ ਵੀ ਚਾਹ ਪੀ ਕੇ ਜਾਇਓ। ਮੈਂ ਕਿਹਾ ਵੀ ਨਹੀਂ, ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿ ਤਾ ਸੀ ਵੀ ਪਿੰਡ ਦੇ ਕੋਲ ਨੂੰ ਜਾਣਾ ਏ, ਵੀ ਮੰਮੀ ਉਹਨਾਂ ਨੂੰ ਮਿਲ ਕੇ ਆਵਾਂਗੇ ਆਪਾਂ। ਤੇ ਘਰ ਤੋਂ ਇਹ ਕਹਿੰਦੇ ਸੀ ਵੀ ਚਲ ਉੱਥੇ ਆਪਾਂ ਫੇਰ ਚਲੇ ਜਾਵਾਂਗੇ। ਮੈਂ ਕਿਹਾ ਵੀ ਨਹੀਂ, ਵੀ ਜਿੱਥੇ ਅਸੀਂ ਗਏ ਸੀ ਪਾਰਸਲ ਉਹ ਕਰਨ, ਉਹ ਕਹਿੰਦੇ ਸੀ, ਕਹਿੰਦੇ ਵੀ ਤੁਸੀਂ ਚਾਹ ਪੀ ਲਓ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਇੱਥੇ ਦਾ ਚਾਹ ਦਾ ਟਾਈਮ ਬਚਾ ਕੇ ਉਹੀ ਚਾਹ ਆਪਾਂ ਮੰਮੀ ਕੋਲ ਪੀਵਾਂਗੇ। ਫਿਰ ਆਪਾਂ ਤੇਲ ਵੀ ਪਵਾ ਲਿਆ ਸੀਗਾ। ਤੇਲ ਪੰਪ 'ਤੇ ਆ ਲੱਗੇ ਹੋਏ ਸੀ ਗੇਂਦੇ, ਬਹੁਤ ਸੋਹਣੇ ਲੱਗ ਰਹੇ ਸੀ। ਮੌਸਮੀ ਫੁੱਲ ਬੂਟੇ ਬਹੁਤ ਸੋਹਣੇ ਲੱਗਦੇ ਨੇ ਜੀ। ਤੇ ਤੁਹਾਡੇ ਨਾਲ ਵੀ ਇੱਦਾਂ ਹੁੰਦਾ ਹੋਊਗਾ ਜਦੋਂ ਹੈ ਨਾ ਆਪਣੇ ਪੇਕਿਆਂ ਦੇ ਕੋਲ ਨੂੰ ਲੰਘਦੇ ਆਪਾਂ, ਇਹ ਦੇਖੋ ਘਲਾੜੀਆਂ ਚੱਲ ਰਹੀਆਂ ਸੀ। ਇਹ ਹੈਗਾ ਜੀ ਆਪਣਾ ਰੰਗਲਾ ਪੰਜਾਬ ਜਿਹਨੂੰ ਕਹਿ ਦਿੰਦੇ ਹਾਂ। ਥੋੜ੍ਹੀ ਥੋੜ੍ਹੀ ਦੇਰ 'ਤੇ ਘਲਾੜੀਆਂ ਮਿਲ ਰਹੀਆਂ ਸੀ ਅਤੇ ਗੁੜ ਦੀ ਮਿੱਠੀ ਮਿੱਠੀ ਖੁਸ਼ਬੂ ਆਉਂਦੀ ਸੀ। ਕਹਿ ਵੀ ਰਹੇ ਸੀ, ਕਹਿੰਦੇ ਮੁੜਦੇ ਹੋਏ ਆਪਾਂ ਗੁੜ ਲੈ ਕੇ ਜਾਵਾਂਗੇ, ਪਰ ਵਾਪਸੀ 'ਤੇ ਆਪਾਂ ਭੁੱਲ ਗਏ ਸੀਗੇ। ਅਤੇ ਹਾਂਜੀ, ਮੈਂ ਤਾਂ ਇਹ ਕਹਿ ਰਹੀ ਸੀ ਵੀ ਜੇ ਕਿਹਦਾ ਕਿਹਦਾ ਦਿਲ ਕਰਦਾ ਹੁੰਦਾ ਜਦੋਂ ਪੇਕਿਆਂ ਦਾ ਰਾਹ ਹੈ ਨਾ ਕੋਲ ਨੂੰ ਲੰਘਦੇ ਹੋਈਏ ਆਪਾਂ, ਸ਼ਾਇਦ ਇਹ ਕੋਈ ਕੁੜੀ ਮੁੜਦੀ ਹੋਵੇ ਆਪਣੇ ਪੇਕਿਆਂ ਤੋਂ ਹੈ ਨਾ ਇੱਦਾਂ ਵੀ ਚੱਲ ਕੋਲ ਨੂੰ ਲੰਘੇ। ਚਲੋ ਕਈ ਵਾਰੀ ਮਜਬੂਰੀ ਹੁੰਦੇ, ਵੇਲਾ ਕੁਵੇਲਾ ਹੁੰਦਾ, ਸ਼ਾਇਦ ਆਪਾਂ ਨਾ ਵੀ ਜਾਈਏ, ਪਰ ਮੇਰਾ ਦਿਲ ਕਰਦਾ ਸੀ ਵੀ ਆਪਾਂ ਪੇਕਿਆਂ ਨੂੰ ਆਪਣਾ ਮੰਮੀ ਉਹਨਾਂ ਨੂੰ ਦੇਖ ਜਾਈਏ, ਮਿਲ ਜਾਈਏ ਹੈ ਨਾ। ਅਤੇ ਬੱਚੇ ਸਕੂਲ ਤੋਂ ਆ ਰਹੇ ਸੀ, ਮੈਂ ਵੀ ਇਸੇ ਰਾਹ ਨੂੰ ਜਾ ਕੇ ਸਕੂਲ ਵਿੱਚ ਜਾਂਦੀ ਹੁੰਦੀ ਸੀ। ਉਹੀ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ ਆਪਣੀਆਂ ਹੈ ਨਾ, ਚਾਹੇ ਉਹ ਕਿੰਨੇ ਸਾਲ ਪੁਰਾਣੀ ਗੱਲ ਹੋਵੇ, ਪਰ ਪੇਕਿਆਂ ਦਾ ਰਾਹ ਤਾਂ ਬਹੁਤ ਸੋਹਣਾ ਲੱਗਦਾ ਜੀ। ਇਕੱਲਾ ਮੈਨੂੰ ਨਹੀਂ, ਹਰ ਇੱਕ ਕੁੜੀ ਨੂੰ ਹੀ ਰਾਹ ਵਧੀਆ ਲੱਗਦਾ ਪੇਕਿਆਂ ਦਾ। ਮੰਮੀ ਉਹਨਾਂ ਕੋਲ ਵੀ ਆਪਾਂ ਜ਼ਿਆਦਾ ਟਾਈਮ ਨਹੀਂ ਰੁਕੇ, ਬਸ ਚਾਹ ਪਾਣੀ ਪੀਤਾ ਅਤੇ ਦੋ ਚਾਰ ਗੱਲਾਂ ਕੀਤੀਆਂ, ਬਸ ਫਿਰ ਆਪਾਂ ਆਪਣੇ ਘਰ ਨੂੰ ਜਾਣੀ। ਮੰਮੀ ਤਾਂ ਕਹਿੰਦੇ ਸੀ ਵੀ ਰਾਤ ਰਹਿ ਜਾਓ, ਪਰ ਟਫੀ ਨੂੰ ਅਸੀਂ ਅੰਦਰ ਛੱਡ ਗਏ ਸੀਗੇ। ਨਹੀਂ ਤਾਂ ਜੇ ਪਹਿਲਾਂ ਸਲਾਹ ਸੀਗੀ ਸਾਡੀ ਵੀ ਅਸੀਂ ਰਾਤ ਰਹਿਣ ਜਾਣਾ ਅੱਜ, ਪਰ ਫਿਰ ਉੱਦਾਂ ਦੇ ਕੰਮ ਨਿਕਲੇ, ਆਪਾਂ ਸੋਚਿਆ ਵੀ ਚੱਲ ਫਿਰ ਆਵਾਂਗੇ ਆਪਾਂ, ਵੀ ਅੱਜ ਆਪਾਂ ਘਰ ਨੂੰ ਮੁੜ ਚੱਲੇ ਹਾਂ। ਤਾਂਹੀਓ ਆਪਾਂ ਟਫੀ ਨੂੰ ਫਿਰ ਨਾਲ ਨਹੀਂ ਲੈ ਕੇ ਗਏ, ਟਫੀ ਨੂੰ ਅੰਦਰ ਬੰਨ੍ਹ ਕੇ ਗਏ ਸੀ। ਜੇ ਬਾਹਰ ਵੀ ਹੁੰਦਾ ਚਲੋ ਫਿਰ ਤਾਂ ਮੈਂ ਪਰਨੀਤ ਨੂੰ ਵੀ ਫੋਨ ਕਰ ਦਿੰਦੀ ਹੁੰਦੀ ਹਾਂ ਵੀ ਉਹਨੂੰ ਅੰਦਰ ਬੰਨ੍ਹ ਲਈ ਪੁੱਤ, ਵੀ ਅਸੀਂ ਰਾਤ ਰਹਿ ਕੇ ਆਉਣਾ ਹੈ। ਬਸ ਇੰਨਾ ਕੁ ਟਾਈਮ ਲੱਗਿਆ ਸੀ ਸਾਨੂੰ, ਆਪਾਂ ਪਿੰਡ ਤੋਂ ਵਾਪਸੀ ਕਰ ਲਈ ਸੀਗੀ। ਇੰਨੇ ਦੇ ਵਿੱਚ ਮਨ ਖੁਸ਼ ਹੋ ਜਾਂਦਾ ਹੈ। 2-4 ਦਿਨ ਬੰਦਾ ਵਧੀਆ ਜਾਣੀ ਦਿਨ ਵਧੀਆ ਲੰਘ ਜਾਂਦਾ ਜਦੋਂ ਪੇਕੇ ਜਾ ਕੇ ਆਉਂਦੇ ਹਾਂ। ਜਿਹੜਾ ਇਹ ਇਨਸਾਨ ਬੈਠਾ, ਇਹ ਇਨਸਾਨ ਦਾ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਯੋਗਦਾਨ ਆ। ਅਤੇ ਮੈਂ ਕਿਸੇ ਹੋਰ ਬਲੌਗ ਦੇ ਵਿੱਚ ਇਸ ਇਨਸਾਨ ਬਾਰੇ ਦੱਸੂੰਗੀ ਜਦੋਂ ਮੈਂ ਇਹਨਾਂ ਨੂੰ ਮਿਲੂੰਗੀ। ਮੈਂ ਕਹਿੰਦੀ ਸੀ, ਹਜੇ ਮੈਂ ਕਹਿ ਹੀ ਰਹੀ ਸੀ ਵੀ ਮੈਂ ਤਾਏ ਨੂੰ ਮਿਲ ਕੇ ਜਾਣਾ ਹੈ ਨਾ, ਅਤੇ ਤਾਇਆ ਇੱਥੇ ਹੀ ਬੈਠਾ ਹੁੰਦਾ, ਫਿਰ ਮੈਂ ਸੋਚਿਆ ਵੀ ਕਲਿੱਪ ਲੈ ਲਵਾਂ। ਪਰ ਮੈਂ ਕਿਸੇ ਬਲੌਗ ਦੇ ਵਿੱਚ ਜ਼ਰੂਰ ਇਸ ਇਨਸਾਨ ਬਾਰੇ ਦੱਸੂ, ਕਿਉਂਕਿ ਇਸ ਇਨਸਾਨ ਨੇ 18-19 ਸਾਲ ਜਾਣੀ ਸਾਡੀ ਜ਼ਿੰਦਗੀ ਨੂੰ ਦਿੱਤੇ ਨੇ। ਬਸ ਪਿੰਡ ਆਪਾਂ ਆ ਗਏ ਸੀਗੇ। ਟਫੀ ਅੰਦਰ ਬੰਦ ਕੀਤਾ ਹੋਇਆ ਸੀ, ਪਰ ਬੰਨ੍ਹਿਆ ਨਹੀਂ ਹੋਇਆ ਸੀ, ਖੁੱਲ੍ਹਾ ਹੀ ਸੀਗਾ ਉਹ। ਬਸ ਇਹਨਾਂ ਨੇ ਗੱਡੀ ਅੰਦਰ ਲਾ ਤੀ ਸੀ, ਸ਼ਾਮ ਦਾ ਟਾਈਮ ਸੀਗਾ ਅਤੇ ਦੇਖੋ ਸੂਰਜ ਬਿਲਕੁਲ ਹੀ ਸਨਸੈੱਟ ਹੋ ਰਿਹਾ ਸੀ। ਬਸ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਹੈ ਜੀ। ਇਸ ਤੋਂ ਬਾਅਦ ਜਿਹਨੂੰ ਵੀ ਸਾਡੀ ਵੀਡੀਓ ਸੋਹਣੀ ਲੱਗਦੀ ਹੈ, ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਤੇ ਦੱਸਿਓ ਜ਼ਰੂਰ ਕਿ ਨਵੇਂ ਫੋਨ ਦੀ ਕੁਆਲਿਟੀ 'ਚ ਕੋਈ ਫਰਕ ਲੱਗਿਆ ਜੀ। ਅਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।